ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜੋ ਮਸ਼ੀਨ ਹੈ ਜਰਮਨ ਟੈਕਨੋਲੋਜੀ ਪਹਿਲੀ ਹੀ, ਜੋ ਕਿ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫਿਲ ਕਰਕੇ ਦੇਣਗੇ, ਜੋ ਕਿ ਫ੍ਰੀ ਆਫ ਕਾਸਟ ਹੈ, ਭਾਵੇਂ ਤੁਸੀਂ ਸਰਵਿਸ ਕਰਾ ਰਹੇ ਹੋ, ਭਾਵੇਂ ਗੱਡੀ ਦੀ ਵਾਸ਼ਿੰਗ।
ਫਿਰ ਜਿੰਨੀ ਗੈਸ ਗੱਡੀ ਚੋਂ ਕੱਢੀ ਹੈ, ਕਸਟਮਰ ਨੂੰ ਬਕਾਇਦਾ ਚੈੱਕ ਕਰਾਵਾਂਗੇ ਵੀ ਤੁਹਾਡੀ ਗੱਡੀ ਦੇ ਵਿੱਚ ਤੁਸੀਂ ਇੰਨੀ ਗੈਸ ਰਿਕਵਰ ਕੀਤੀ ਹੈ।
ਓਕੇ ਜੀ।
ਠੀਕ ਹੈ ਜੀ। ਫਿਰ ਜਿੰਨੀ ਗੈਸ ਪਾਣੀ ਹੈ ਉਨੀ ਗੈਸ ਪਾਵਾਂਗੇ, ਲੇਕਿਨ ਜਿਹੜੇ ਚਾਰਜ ਲਿੱਤੇ ਜਾਊਗੇ, ਜਿੰਨੀ ਗੈਸ ਪਾਵਾਂਗੇ ਕੇਵਲ ਉਹੀ ਯੂਜ਼ ਹੁੰਦੀ ਹੈ ਸਰ। ਜਿਵੇਂ ਕਿ ਪਲੱਗ ਕਲੀਨ ਨਾਰਮਲੀ ਕੋਈ ਵੀ ਨਹੀਂ ਕਰਾਂਦਾ, ਸਰਵਿਸ ਵਿੱਚ ਨਾ ਹੁੰਦੇ ਆ।
ਨਾ ਹੁੰਦੇ ਆ।
ਲੇਕਿਨ ਅਸੀਂ ਪਲੱਗ ਵੀ ਕਲੀਨ ਕਰਦੇ ਹਾਂ ਜੀ ਸਰਵਿਸ ਦੇ ਵਿੱਚ ਬਕਾਇਦਾ ਕਸਟਮਰ। ਇਹ ਮਸ਼ੀਨ ਹੈਗੀ ਸਰ ਇੰਜੈਕਟਰ ਕਲੀਨਰ ਜੀ।
ਓਕੇ।
ਠੀਕ ਹੈ ਜੀ। ਇਹ ਪੈਟਰੋਲ ਗੱਡੀ ਦੇ ਇੰਜੈਕਟਰ ਆਪਾਂ ਇਸ ਮਸ਼ੀਨ ਦੇ ਨਾਲ ਕਲੀਨ ਕਰ, ਉਹਦੇ ਵਿੱਚ ਜਿਹੜੀ ਨਮੀ ਆ ਜਾਂਦੀ ਹੈ।
ਆ ਜਾਂਦੀ ਹੈ।
ਠੀਕ ਹੈ ਜੀ। ਤੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ, ਕਿਉਂਕਿ ਕਦੇ ਕਿਸੇ ਨੇ ਕੀਤਾ ਹੀ ਨਹੀਂ। ਆਪਾਂ ਬਕਾਇਦਾ ਕਸਟਮਰ ਨੂੰ ਚੈੱਕ ਕਰਾਵਾਂਗੇ ਸੈਂਸਰ ਲਾ ਕੇ ਵੀ ਤੁਹਾਡਾ ਬ੍ਰੇਕ ਆਇਲ ਜਿਹੜਾ ਚੇਂਜ ਹੋਣ ਵਾਲਾ। ਜਿੰਨੇ ਕਸਟਮਰ ਵੀਡੀਓ ਦੇਖ ਰਹੇ ਆ, ਕੋਈ ਬੰਦਾ ਨੀਚੇ ਕਮੈਂਟ ਕਰਕੇ ਦੱਸ ਦੇ ਜੇ ਕਿਸੇ ਨੇ ਦਾ ਮਕੈਨੀਕਲ ਵਰਲਡ ਤੋਂ ਇਲਾਵਾ ਇਹ ਮਸ਼ੀਨਾਂ ਕਿਤੇ ਦੇਖੀਆਂ ਹੋਣ ਸਰ।
ਸਭ ਤੋਂ ਸਹੀ ਗੱਲ ਹੈ।
ਕਿਉਂਕਿ ਇਹ ਟੈਕਨੋਲੋਜੀ ਸਰ ਸਾਰੀ ਬਾਹਰ ਦੀ ਹੈ ਜਿਹੜੀ। ਦੇਖੋ, ਹੈੱਡ ਤੋਂ ਲੈ ਕੇ ਹੈੱਡ, ਪਿਸਟਨ, ਵਾਲ, ਕੈਟਲਿਟਿਕ ਕਨਵਰਟਰ, ਇਹ ਸਾਰਾ ਕਲੀਨ ਕਰ ਦੇਣਾ ਬਿਨਾਂ ਇੰਜਨ ਨੂੰ ਖੋਲੇ।
ਚੱਕ ਦੂ ਇਹ। ਸਾਰਾ clean ਕਰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰ ਕੋਈ ਆਪਾਂ ਦੇਖੋ ਕਸਟਮਰ ਦੀ ਮੰਨ ਲਓ ਵੀ ਇੰਜਨ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਕੁਝ ਨਹੀਂ ਕਰਨਾ। ਪੂਰਾ ਆਟੋਮੈਟਿਕ ਤਰੀਕੇ ਦੇ ਨਾਲ ਗੈਸ ਅੰਦਰ ਜਾਊਗੀ, ਉਹਨੇ ਪੱਟ ਕੇ ਉਹਨੂੰ ਬਾਹਰ ਮਾਰਨਾ ਸਲੈਂਸਰ।
ਜਿਨ੍ਹਾਂ ਕੋਲੋਂ ਰੈਗੂਲਰ ਉਰੇ ਵਾਸ਼ਿੰਗ ਕਰਾ ਰਹੇ ਹੋ, ਤਾਂ ਤੁਹਾਨੂੰ ਸਟੀਮ ਵਾਸ਼ ਤੇ ਮਤਲਬ ਗੱਡੀ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਦੋਨਾਂ ਤਰੀਕੇ ਨਾਲ ਇਹ ਧੋਣ ਦੀ ਕੰਮ ਕਰਦੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਆਪਾਂ ਡਾਇਰੈਕਟ ਪਾਣੀ ਨਹੀਂ ਮਾਰ ਸਕਦੇ, ਪਰ ਆਪਾਂ ਡਾਇਰੈਕਟ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਸ਼ਹਿਰ ਨਾਭੇ ਦੇ ਵਿੱਚ ਆਪਣਾ ਜਰਮਨ ਟੈਕਨੋਲੋਜੀ ਵਾਲਾ ਸਰਵਿਸ ਸਟੇਸ਼ਨ ਓਪਨ ਹੋ ਗਿਆ। ਜਿੰਨੇ ਵੀ ਭਰਾ ਆਪਣੇ ਨਾਭਾ ਸ਼ਹਿਰ ਦੇ ਏੜ ਗੇੜ ਹੈਗੇ ਨੇ, ਜਾਂ ਤੁਸੀਂ ਖੁਦ ਨਾਭਾ ਸ਼ਹਿਰ ਤੋਂ ਹੈਗੇ ਹੋ, ਤਾਂ ਲੋਕੇਸ਼ਨ ਜ਼ਰੂਰ ਨੋਟ ਕਰ ਲਓ। ਜਿੰਨੇ ਵੀ ਭਰਾ ਇਹ ਵੀਡੀਓ ਦੇਖ ਰਹੇ ਨੇ, ਆ ਚੌਂਕ ਦਿਖਾ ਦੇ ਸਾਰਿਆਂ ਨੂੰ। ਇਹ ਆਪਣਾ ਥੂਹੀ ਚੌਂਕ ਹੈ। ਨਾਭੇ ਦੇ ਤਾਂ ਸਾਰੇ ਪਤਾ ਹੀ ਹੋਊਗਾ, ਜਿਹੜੇ ਨਾਭੇ ਦੇ ਏੜ ਗੇੜ ਨੇ ਹੈਗੇ ਉਹਨਾਂ ਨੂੰ ਆਪਾਂ ਦੱਸ ਦਿਆਂ, ਥੂਹੀ ਚੌਂਕ ਦੇ ਬਿਲਕੁਲ ਸਾਹਮਣੇ ਇੱਕ ਆ ਮਾਰਕੀਟ ਜੀ ਆ ਲਵੀ, ਠੀਕ ਹੈ। ਜਦੋਂ ਤੁਸੀਂ ਆ ਮਾਰਕੀਟ ਦੇ ਆਪਣੇ ਆਪੋਜ਼ਿਟ ਦੇਖੋਗੇ, ਆ ਬਿਲਡਿੰਗ ਰਿਲਾਇੰਸ ਸਮਾਰਟ ਪੁਆਇੰਟ ਦੇ ਨਾਲ ਹੀ ਦਾ ਮਕੈਨੀਕਲ ਵਰਲਡ ਦਾ ਨਵਾਂ ਸੈਂਟਰ ਓਪਨ ਹੋਇਆ ਹੈ। ਜਿਹੜੀ ਤੁਸੀਂ ਅੱਗੇ ਆਪਣੀਆਂ ਹੋਰ ਵੀਡੀਓ ਵੀ ਦੇਖੀਆਂ ਨੇਗੀਆਂ, 3500 ਵਾਲੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ 3500 ਦੇ ਵਿੱਚ ਪੂਰੇ 9 ਕੰਮ, ਹੁਣ ਤੁਹਾਨੂੰ ਨਾਭੇ ਸ਼ਹਿਰ ਦੇ ਵਿੱਚ ਵੀ ਉਹ ਸਾਰੇ ਕੰਮ ਮਿਲ ਜਾਣਗੇ। ਜੇ ਤੁਸੀਂ ਆਹ ਸਰਵਿਸ ਸਟੇਸ਼ਨ ਤੇ ਆਉਂਗੇ ਉਰੇ, ਤਾਂ ਤੁਹਾਨੂੰ ਇੱਥੇ ਫੈਸਿਲਿਟੀ ਕੀ ਮਿਲਣਗੀਆਂ ਤੇ ਨਵਾਂ ਓਪਨ ਹੋਇਆ, ਆਫਰ ਕੀ ਚੱਲ ਰਹੀਆਂ ਨੇਗੀਆਂ, ਸਾਰਾ ਕੁਝ ਅੰਦਰ ਚੱਲਦੇ ਆਂਗੇ, ਅੰਦਰ ਦਾ ਸੈਟਅਪ ਵੀ ਦਿਖਾਉਂਦੇ ਆ ਵੀ ਤੁਹਾਨੂੰ ਕਿਹੜੀਆਂ ਕਿਹੜੀਆਂ ਉਰੇ ਮਸ਼ੀਨਾਂ ਐਕਸਟਰਾ ਮਿਲਣਗੀਆਂ ਜਾਂ ਕੀ ਕੀ ਫੈਸਿਲਿਟੀ ਪ੍ਰੋਵਾਈਡ ਹੋਊਗੀ ਤੇ ਪੈਕੇਜ ਵਗੈਰਾ ਕੀ ਰਹਿਣਗੇ। ਭਰਾ ਨਾਲ ਵੀ ਮਿਲਦੇ ਆ, ਕਰਦੇ ਆ ਗੱਲਬਾਤ, ਆਜੋ। ਇਹ ਨਵਾਂ ਓਪਨ ਹੋਇਆ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਾਕੀ ਭਰਾ ਆਪਣੇ ਨਾਲ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਹੋਰ ਠੀਕ ਹੋ?
ਜੀ? ਬਹੁਤ ਵਧੀਆ ਜੀ, ਵਧੀਆ।
ਵਧਾਈਆਂ ਹੋਣ ਜੀ ਤੁਹਾਨੂੰ, ਆਪਣੇ ਨਾਭੇ 'ਚ ਵੀ ਕਰਤਾ ਜੀ ਓਪਨ।
ਬਿਲਕੁਲ ਭਾਜੀ, ਬਿਲਕੁਲ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਰਨਾ ਚਾਹੁੰਦੇ ਆ ਤੇ ਵਧਾਈ ਦੇਣਾ ਚਾਹੁੰਦੇ ਆ ਕਿ ਆਪਾਂ ਨਾਭੇ ਦੇ ਵਿੱਚ ਵੀ ਦਾ ਮਕੈਨੀਕਲ ਵਰਲਡ ਦੀ ਬ੍ਰਾਂਚ ਓਪਨ ਕਰ ਚੁੱਕੇ ਆ।
ਔਰ ਸਭ ਤੋਂ ਵੱਡੀ ਗੱਲ, ਅੱਜ ਆਪਾਂ ਬਹੁਤ ਹੀ ਵਧੀਆ ਇੱਥੇ ਸਪੈਸ਼ਲ ਆਫਰ ਵੀ ਤੁਹਾਨੂੰ ਦਵਾਂਗੇ, ਕਿਉਂਕਿ ਸਾਨੂੰ ਲੋਕ ਕਾਲ ਕਰਦੇ ਸੀਗੇ ਕਿ ਸਾਨੂੰ ਸਰਵਿਸ ਕਰਨ ਲਈ ਪਟਿਆਲੇ ਜਾਣਾ ਪੈਂਦਾ, ਇੰਨੀ ਦੂਰ ਜਾਣਾ ਪੈਂਦਾ ਹੈ, ਕਿ ਨਾਭੇ 'ਚ ਕਦੋਂ ਸੈਂਟਰ ਓਪਨ ਕਰ ਰਹੇ ਹੋ? ਤੇ ਅੱਜ ਨਾਭੇ ਦੇ ਵਿੱਚ ਵੀ ਅਸੀਂ ਸੈਂਟਰ ਓਪਨ ਕਰ ਚੁੱਕੇ ਹਾਂ ਜੀ।
ਜਿੰਨੇ ਵੀ ਆਪਣੇ ਨਾਭੇ ਦੇ ਏੜ ਗੇੜ ਜਾਂ ਨਾਭੇ ਸ਼ਹਿਰ ਦੇ ਭਰਾ ਹੈਗੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹਦਾ ਰੀਜ਼ਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹੋ ਜਿਹੀਆਂ ਮਸ਼ੀਨਾਂ ਦੇ ਨਾਲ ਗੱਡੀ ਦੀ ਸਰਵਿਸ ਤੇ ਇੰਨੇ ਘੱਟ ਖਰਚੇ 'ਚ, ਜੇ ਆਪਾਂ ਗੱਲ ਕਰੀਏ ਆਮ ਭਾਸ਼ਾ ਦੇ 'ਚ, ਇੰਨੇ ਸਾਰੇ ਕੰਮ, ਪੈਸੇ ਇੰਨੇ ਘੱਟ ਆ।
ਜੀ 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 ਸਰ ਦੇਖੋ, ਜਦੋਂ ਆਪਾਂ ਸੈਟਅਪ ਸਟਾਰਟ ਕੀਤਾ ਸੀ ਦਾ ਮਕੈਨੀਕਲ ਵਰਲਡ, ਸਾਡੀ ਇੱਕੋ ਹੀ ਸੋਚ ਸੀਗੀ ਕਿ ਅਸੀਂ ਮਾਰਕੀਟ ਦੇ ਵਿੱਚੋਂ ਜਿਹੜੀ ਲੁੱਟ ਹੈਗੀ ਹੈ ਉਹਨੂੰ ਖਤਮ ਕਰਨਾ ਹੈ। ਤੇ ਜਿਹੜੇ ਲੋਕ ਦਾ ਮਕੈਨੀਕਲ ਵਰਲਡ ਨੂੰ ਜਾਣਦੇ ਆ, ਕਿਉਂਕਿ ਇਸ ਟਾਈਮ ਸਾਡੇ 50 ਪਲੱਸ ਸੈਂਟਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਓਪਨ ਹੋ ਚੁੱਕੇ ਆ, ਤੇ ਜਿਹੜੀ ਲੁੱਟ ਹੈਗੀ ਉਹ ਅਸੀਂ ਮਾਰਕੀਟ ਦੇ ਵਿੱਚੋਂ ਖਤਮ ਕਰ ਚੁੱਕੇ ਆ। ਜਿਵੇਂ ਕਿ ਤੁਸੀਂ ਵੀ ਇੰਨੀ ਵੀਡੀਓ ਬਣਾ ਚੁੱਕੇ ਹੋ, ਤੁਹਾਨੂੰ ਪਤਾ ਹੈ ਕਿ ਆਲਰੇਡੀ ਜਿੱਥੇ ਵੀ ਅਸੀਂ ਸੈਂਟਰ ਓਪਨ ਕੀਤਾ ਅੱਜ ਤੱਕ ਕਸਟਮਰ ਪੂਰਾ ਸੈਟੀਸਫਾਈ ਹੈ। ਇਸੇ ਚੀਜ਼ ਨੂੰ ਦੇਖਦੇ ਹੋਏ ਅੱਜ ਅਸੀਂ ਨਾਭੇ ਦੇ ਵਿੱਚ ਵੀ ਸੈਂਟਰ ਓਪਨ ਕੀਤਾ ਜੀ।
ਲਓ ਜੀ, ਜਿਨ੍ਹਾਂ ਭਰਾਵਾਂ ਕੋਲ ਛੋਟੀ ਕਾਰ ਹੈ, ਤੁਹਾਨੂੰ ਆਈਡੀਆ ਦੇ ਦੇਣਾ, ਜਿਨ੍ਹਾਂ ਦੀ ਗੱਡੀ ਦੇ ਵਿੱਚ ਤੇਲ ਪੈਂਦਾ ਇੰਜਨ ਆਇਲ 3 ਤੋਂ 3.5 ਲੀਟਰ, ਰੁਪਈਆ 3500 ਲਿਆਉਣਾ, ਪੂਰੇ 9 ਕੰਮ ਕਰਕੇ ਦੇਵਾਂਗੇ।
ਮੈਂ ਕਿਹਾ ਜੀ 3500 ਰੁਪਏ ਦੇ ਵਿੱਚ ਪੂਰੀ ਸਰਵਿਸ ਕਰਾਂਗੇ, ਉਹ ਵੀ ਹਾਈ ਟੈਕ ਮਸ਼ੀਨਾਂ ਦੇ ਨਾਲ ਜੀ।
ਹੁਣ ਜੇ ਗੱਲ ਕਰੋਗੇ ਮਸ਼ੀਨਾਂ ਕੀ ਨੇਗੀਆਂ, ਜੇ ਤੁਸੀਂ ਨਾਭੇ ਵਾਲੇ ਸਰਵਿਸ ਸਟੇਸ਼ਨ ਤੇ ਵਿਜ਼ਿਟ ਕਰ ਰਹੇ ਹੋ ਤਾਂ ਤੁਹਾਨੂੰ ਇੱਥੇ ਸਹੂਲਤਾਂ ਕੀ ਮਿਲਣਗੀਆਂ, ਤਾਂ ਆਪਾਂ ਵਨ ਬਾਏ ਵਨ ਸਾਰੀਆਂ ਡਿਸਕਸ਼ਨ
ਦਿਖਾਉਂਦੇ ਆ ਜੀ, ਮਸ਼ੀਨਾਂ ਦਿਖਾਉਂਦੇ ਆ ਸਾਰੀਆਂ।
ਹੁਣ ਆਪਾਂ ਤੁਹਾਨੂੰ ਇੱਕ ਵਾਰੀ ਸਰਵਿਸ ਸਟੇਸ਼ਨ ਦਾ ਵਾਕ ਅਰਾਊਂਡ ਕਰਾਉਂਦੇ ਆ, ਕਿਹੜੀ ਕਿਹੜੀਆਂ ਮਸ਼ੀਨਾਂ ਤੇ ਕੀ ਉਹਨਾਂ ਦਾ ਕੰਮ ਕਾਰ ਰਹਿੰਦਾ। ਸਭ ਤੋਂ ਪਹਿਲੀ ਹੀ ਜੀ ਕਹਿੰਦਾ ਗਰਮੀ ਅੱਗੇ ਵਧੂਗੀ, ਟਾਇਰ ਆਪਾਂ ਕਿਸੇ ਦਾ ਫਟਣ ਨਹੀਂ ਦੇਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਔਰ ਸਭ ਤੋਂ ਵੱਡੀ ਗੱਲ, ਫ੍ਰੀ ਪਾ ਕੇ ਦਵਾਂਗੇ ਸਰ। ਕਸਟਮਰ ਚਾਹੇ ਸਾਡੇ ਕੋਲ ਵਾਸ਼ਿੰਗ ਕਰਵਾਉਣ ਲਈ ਆ ਜੇ, ਨਾਈਟ੍ਰੋਜਨ ਅਸੀਂ ਫ੍ਰੀ ਪਾ ਕੇ ਦਵਾਂਗੇ, 1 ਰੁਪਈਆ ਵੀ ਨਹੀਂ ਲੈਂਦੇ, ਚਾਹੇ ਨਾਰਮਲ ਵਾਸ਼ ਕਰਾ ਕੇ ਜਾਵੇ ਜੀ ਕਸਟਮਰ।
ਜੇ ਤੁਸੀਂ ਉਰੇ ਆਉਂਗੇ ਸਰਵਿਸ ਸਟੇਸ਼ਨ ਤੇ ਤਾਂ ਹਮੇਸ਼ਾ ਦੋ ਤਰੀਕੇ ਦੇ ਆਫਰ ਚੱਲਦੇ ਹੁੰਦੇ ਨੇ, ਇੱਕ ਵਾਸ਼ਿੰਗ ਦੇ ਰਿਲੇਟਡ, ਇੱਕ ਪ੍ਰੋਪਰ ਸਰਵਿਸ ਦੇ ਰਿਲੇਟਡ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੇ ਆਪਾਂ ਗੱਡੀ ਦੀ ਸਰਵਿਸ ਕਰਾਉਣ ਬਾਗੇ ਤਾਂ 10,000 ਤੋਂ ਪਹਿਲਾਂ ਤਾਂ ਕੋਈ ਕਰਾਉਂਦਾ ਨਹੀਂ, ਬਾਅਦ 'ਚ ਕਰਾਉਂਦਾ। ਬਟ ਤੁਸੀਂ ਸਰਵਿਸ ਜਿਹੜੀ ਆਪਣੀ ਵਾਸ਼ਿੰਗ ਵਾਲੀ ਹੈਗੀ ਉਹ ਤੁਸੀਂ ਅਗੇਨ ਐਂਡ ਅਗੇਨ ਲੈ ਸਕਦੇ ਹੋ ਕਿ ਉਹਦਾ ਬਹੁਤ ਫਾਇਦਾ ਹੈਗਾ। ਤੁਹਾਨੂੰ ਦੱਸੂ ਕੀ ਹੈ, ਦੱਸਾਂਗੇ।
ਉਹ ਵੀ ਆਪਾਂ ਪੂਰਾ ਪ੍ਰੋਪਰ
ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜੋ ਮਸ਼ੀਨ ਹੈ ਜਰਮਨ ਟੈਕਨੋਲੋਜੀ ਪਹਿਲੀ ਹੀ, ਜੋ ਕਿ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫਿਲ ਕਰਕੇ ਦੇਣਗੇ, ਜੋ ਕਿ ਫ੍ਰੀ ਆਫ ਕੋਸਟ ਹੈ, ਭਾਵੇਂ ਤੁਸੀਂ ਸਰਵਿਸ ਕਰਾ ਰਹੇ ਹੋ ਭਾਵੇਂ ਗੱਡੀ ਦੀ ਵਾਸ਼ਿੰਗ ਕਰਾ ਰਹੇ ਹੋ।
ਬਿਲਕੁਲ ਸਰ, ਬਿਲਕੁਲ।
ਉਸ ਤੋਂ ਬਾਅਦ ਆਪਣੀ ਨੈਕਸਟ
ਇਹ ਮਸ਼ੀਨ ਹੈ ਸਰ, ਇਹ ਏਸੀ ਦੀ ਸਰਵਿਸ ਦੀ ਮਸ਼ੀਨ ਹੈ ਜੀ। ਅੱਗੇ ਜਿਵੇਂ ਹੁਣ ਸੀਜ਼ਨ ਆ ਰਿਹਾ ਏਸੀ ਦਾ, ਇਹਦਾ ਸਭ ਤੋਂ ਵੱਡਾ ਬੈਨੀਫਿਟ ਆਪਾਂ ਦੱਸਣਾ ਚਾਹੁੰਦੇ ਹਾਂ ਸਰ। ਹੁਣ ਜਦੋਂ ਆਪਾਂ ਬਾਹਰੋਂ ਸਰਵਿਸ ਕਰਾਉਂਦੇ ਹਾਂ ਏਸੀ ਦੀ ਮਾਰਕੀਟ ਦੇ ਵਿੱਚੋਂ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਗੈਸ ਆਪਣੀ ਗੱਡੀ ਦੇ ਵਿੱਚ ਹੁੰਦੀ ਹੈ ਏਸੀ ਦੀ, ਉਹ ਖਤਮ ਕਰ ਦਿੰਦੇ ਆ, ਵੇਸਟ ਹੋ ਜਾਂਦੀ ਹੈ ਉਹ।
ਉਹ ਵੈਸੇ ਹੀ ਵੇਸਟ ਹੋ ਜਾਂਦੀ
ਲੇਕਿਨ ਆਪਾਂ ਸਭ ਤੋਂ ਪਹਿਲਾਂ ਏਸੀ ਦੀ ਗੈਸ ਰਿਕਵਰ ਕਰਾਂਗੇ, ਫਿਰ ਕੰਪਰੈਸ਼ਰ ਦਾ ਆਇਲ ਰਿਕਵਰ ਕੀਤਾ ਜਾਊਗਾ, ਮਸ਼ੀਨ ਆਟੋਮੈਟਿਕਲੀ ਕਰੂਗੀ, ਪੂਰੀ ਪਾਈਪਲਾਈਨ ਨੂੰ ਕਲੀਨ ਕਰਾਂਗੇ।
ਫਿਰ ਜਿੰਨੀ ਗੈਸ ਗੱਡੀ ਚੋਂ ਕੱਢੀ ਹੈ, ਕਸਟਮਰ ਨੂੰ ਬਕਾਇਦਾ ਚੈੱਕ ਕਰਾਵਾਂਗੇ ਵੀ ਤੁਹਾਡੀ ਗੱਡੀ ਦੇ ਵਿੱਚੋਂ ਅਸੀਂ ਇੰਨੀ ਗੈਸ ਰਿਕਵਰ ਕੀਤੀ ਹੈ।
ਓਕੇ ਜੀ।
ਠੀਕ ਹੈ ਜੀ। ਫਿਰ ਜਿੰਨੀ ਗੈਸ ਪਾਣੀ ਹੈ, ਉਨੀ ਗੈਸ ਪਾਵਾਂਗੇ, ਲੇਕਿਨ ਜਿਹੜੇ ਚਾਰਜ ਲਿੱਤੇ ਜਾਊਗੇ, ਜਿੰਨੀ ਗੈਸ ਪਾਵਾਂਗੇ ਕੇਵਲ ਉਹੀ ਲਿੱਤੇ ਜਾਊਗੇ।
ਸਭ ਤੋਂ ਜਿਹੜਾ ਮੇਨ ਪੁਆਇੰਟ ਹੈ ਇਹੀ ਹੈ, ਇਹ ਨਹੀਂ ਹੈਗਾ ਕਿ ਨਹੀਂ ਵੀਰੇ ਆਪਾਂ ਬਾਹਰ ਕਿਤੋਂ ਵੀ ਕਰਾਉਣ ਵਗ ਜਾਓ, ਮੈਂ ਕਹਿੰਦਾ ਕਿਤੋਂ ਵੀ।
ਬਿਲਕੁਲ ਜੀ।
ਹੁਣ ਉਹਨਾਂ ਨੇ ਕੀ ਕਹਿਣਾ, ਇਹ ਤਾਂ ਗੈਸ ਪਊਗੀ, ਉਹਨਾਂ ਨੇ ਸਿਲੰਡਰ ਪੂਰਾ ਦਾ ਪੂਰਾ ਭਰਨਾ, ਤੁਹਾਡੇ ਤੋਂ ਪੈਸੇ ਪੂਰੇ ਲੈਣੇ ਆ ਭਰਨਾ।
ਬਿਲਕੁਲ।
ਜਿਹੜੇ ਤੁਹਾਡੇ ਆਲਰੇਡੀ ਜਿੰਨੀ ਵੀ ਰਿਕਵਰ ਹੈ, ਉਹ ਰਿਕਵਰ ਕਰਕੇ ਤੁਹਾਨੂੰ ਪਰਸੈਂਟੇਜ ਦੱਸ ਦੇਣਗੇ ਬਾਈ 60% ਹੈ, 70% ਹੈ, ਜੇ 20 ਪਊਗੀ ਤਾਂ 20 ਪਾਵਾਂਗੇ, ਜੇ 30 ਪਊਗੀ ਤਾਂ ਸਿਰਫ 30 ਪਊਗੀ।
ਬਿਲਕੁਲ।
ਠੀਕ ਹੈ ਜੀ। ਦੂਸਰੀ ਮਸ਼ੀਨ ਆ ਗਈ।
ਸਭ ਤੋਂ ਵੱਡੀ ਗੱਲ ਸਰ, ਬਕਾਇਦਾ ਕਸਟਮਰ ਨੂੰ ਅਸੀਂ ਪਹਿਲਾਂ ਕੂਲਿੰਗ ਚੈੱਕ ਕਰਾਵਾਂਗੇ ਵੀ ਗੱਡੀ ਦੀ ਕੂਲਿੰਗ ਸਰਵਿਸ ਕਰਨ ਤੋਂ ਪਹਿਲਾਂ ਕਿੰਨੀ ਸੀਗੀ, ਔਰ ਉਹ ਸਰਵਿਸ ਕਰਨ ਤੋਂ ਬਾਅਦ ਬਕਾਇਦਾ ਚੈੱਕ ਕਰਾਵਾਂਗੇ ਸੈਂਸਰ ਲਾ ਕੇ ਵੀ ਹੁਣ ਕੂਲਿੰਗ ਕਿੰਨੀ ਹੋਗੀ, ਤਾਂ ਕਿ ਐਕਚੁਅਲ ਕਸਟਮਰ ਨੂੰ ਪਤਾ ਲੱਗੇ ਕਿ ਵਾਕਈ ਉਹਦੀ ਜਿਹੜੀ ਏਸੀ ਦੀ ਪਰਫਾਰਮੈਂਸ ਦੇ ਵਿੱਚ ਕਿੰਨਾ ਫਰਕ ਪਿਆ ਵਾ ਜੀ।
ਇੱਕ ਇਹਦਾ ਫਾਇਦਾ ਹੋਰ ਹੋ ਜਾਊਗਾ, ਬਾਈ ਚਾਂਸ ਕੋਈ ਹਲਕੀ ਫੁਲਕੀ ਕੋਈ ਪ੍ਰੋਬਲਮ ਹੈ ਤੁਹਾਡੇ ਏਸੀ ਦੇ ਵਿੱਚ ਤਾਂ ਮਸ਼ੀਨ ਨੇ ਡਿਟੈਕਟ ਕਰ ਲੈਣਾ ਆਟੋਮੈਟਿਕ।
ਬਿਲਕੁਲ।
ਨਹੀਂ ਕਿਤੇ ਜੀ ਬਾਹਰ ਨਾ ਜੱਜਮੈਂਟ ਨਹੀਂ ਹੁੰਦੀ, ਮੀਟਰ ਮੂਟਰ ਲਾ ਕੇ ਆਉਂਦੇ ਨੇ, ਤੁਹਾਡਾ ਕੰਪਰੈਸਰ ਫੇਲ ਹੋ ਗਿਆ ਜਾਂ ਦਿੱਕਤ ਵੈਸੇ ਕੋਈ ਛੋਟੀ ਮੋਟੀ ਹੋਵੇ, ਕੋਈ ਵਾਲ ਬੂਲ ਬੰਦ ਹੋਇਆ, ਕੁਝ ਵੀ ਉਹ ਚੈੱਕ ਹੋ ਜੂ ਸਾਰਾ ਕੁਝ।
ਚੈੱਕ ਕਰਾ ਦਾਂਗੇ ਜੀ। ਬਿਲਕੁਲ ਜੀ,
ਸੈਕੰਡ ਮਸ਼ੀਨ ਆ ਗਈ। ਉਸ ਤੋਂ ਬਾਅਦ ਆ ਜਾਓ ਬਾਈ, ਆਪਣੇ ਕੋਲ ਆ ਗਈ spark clean machine.
ਸਰ, ਇਹ Spark plug cleaner machine ਹੈ ਜੀ। ਇਹ ਵੀ ਮੈਂਡੇਟਰੀ ਮੰਨ ਕੇ ਚੱਲੋ ਜਿਹੜੀ ਅਸੀਂ ਸਰਵਿਸ ਕਰਦੇ ਹਾਂ ਰੈਗੂਲਰ। ਹੁਣ ਦੇਖੋ, ਜਦੋਂ ਮਾਰਕੀਟ ਦੇ ਵਿੱਚੋਂ ਆਪਾਂ ਸਰਵਿਸ ਕਰਵਾਉਣ ਲਈ ਜਾਂਦੇ ਹਾਂ, ਉਹ ਸਰਵਿਸ ਦੇ ਨਾਮ ਤੇ ਕੀ ਹੁੰਦਾ, ਦੇਖੋ ਸਭ ਨੂੰ ਪਤਾ ਹੈ ਕਿ ਨਾਰਮਲ ਮੰਨ ਲਓ ਇੰਜਨ ਆਇਲ ਚੇਂਜ ਕਰਤਾ, ਫਿਲਟਰ ਚੇਂਜ ਕਰਤੇ, ਵਾਸ਼ਿੰਗ ਕਰਤੀ, ਸਰਵਿਸ ਹੋ ਗਈ। ਲੇਕਿਨ ਬਕਾਇਦਾ ਜਿੱਥੇ ਅਸੀਂ ਸਰਵਿਸ ਕਰਦੇ ਹਾਂ ਜੀ, ਪੂਰੀ ਸਾਡੀ ਇੱਕ ਲਿਸਟ ਬਣਾਈ ਹੋਈ ਹੈ ਜਿਹੜੀ ਕਿ ਹਰ ਇੱਕ ਡੀਲਰ ਨੂੰ ਜਿਹੜੀ ਹੈਗੀ ਹੈ ਮੈਂਡੇਟਰੀ ਹੈ। ਉਹਦੇ ਵਿੱਚ ਉਹ ਕੰਮ ਕਰਨਾ ਜ਼ਰੂਰੀ ਹੈ। ਉਹਦੇ ਵਿੱਚ ਇਹ ਮਸ਼ੀਨਾਂ ਦੀ ਜਿਹੜੀ ਯੂਜ਼ ਹੁੰਦੀ ਹੈ ਸਰ, ਜਿਵੇਂ ਕਿ ਪਲੱਗ ਕਲੀਨ ਨਾਰਮਲੀ ਕੋਈ ਵੀ ਨਹੀਂ ਕਰਾਂਦਾ, ਸਰਵਿਸ ਵਿੱਚ ਨਾ ਹੁੰਦੇ ਆ।
ਨਾ ਹੁੰਦੇ ਆ।
ਲੇਕਿਨ ਅਸੀਂ ਪਲੱਗ ਵੀ ਕਲੀਨ ਕਰਦੇ ਹਾਂ ਜੀ ਸਰਵਿਸ ਦੇ ਵਿੱਚ ਬਕਾਇਦਾ ਕਸਟਮਰ ਦੇ, ਬਿਲਕੁਲ।
ਇਹ ਆਪਸ਼ਨਲ ਉਹਦੇ ਕੋਲ ਪੈਕੇਜ ਦੇ ਵਿੱਚ, ਕਰਾਉਣੀ ਹੈ ਜਾਂ ਨਹੀਂ ਕਰਾਉਣੀ।
ਪੈਕੇਜ ਦੇ ਅਕੋਰਡਿੰਗ ਬਿਲਕੁਲ ਬਿਲਕੁਲ।
ਇਹ ਮੇਰਾ ਤੁਹਾਨੂੰ ਮੋਟਿਵ ਸਿਰਫ ਇਹੀ ਦਿਖਾਉਣ ਦਾ ਕਿ ਜਦੋਂ ਤੁਸੀਂ ਉਰੇ ਆਉਂਗੇ ਤਾਂ ਤੁਸੀਂ ਫਰਕ ਦੇਖ ਲਓ ਵੀ ਇੱਥੇ ਸਪਾਰਕ ਪਲੱਗ ਕਲੀਨਰ ਦੀ ਇੱਕ ਪ੍ਰੋਪਰ ਮਸ਼ੀਨ ਪਈ ਹੈ, ਜਦ ਕਿ ਆਮ ਕਿਸੇ ਵੀ ਵੀਰੇ ਉਹਨਾਂ 'ਚ ਵੀ ਨਹੀਂ ਹੁੰਦਾ, ਏਜੰਸੀ 'ਚ ਵੀ ਨਹੀਂ ਹੁੰਦਾ।
ਸਰ, ਗੱਲ ਪਤਾ ਕੀ ਹੈ, ਦੇਖੋ ਆਪਣਾ ਜਿਹੜਾ ਬੇਸ ਹੈਗਾ ਦਾ ਮਕੈਨੀਕਲ ਵਰਲਡ ਦਾ ਨਾਮ ਹੀ ਇਸ ਚੀਜ਼ ਦੇ ਉੱਪਰ ਹੈ ਕਿ ਜਿਹੜੀ ਆਪਣੇ ਕੋਲ ਮਸ਼ੀਨਾਂ ਹੈਗੀਆਂ ਉਹ ਮਾਰਕੀਟ ਦੇ ਵਿੱਚ ਕਿਤੇ ਵੀ ਨਹੀਂ ਹੈਗੀਆਂ, ਔਰ ਸਾਰੀਆਂ ਹਾਈ ਟੈਕ ਮਸ਼ੀਨਾਂ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂਗੀਆਂ ਨਹੀਂ ਕਿਤੇ ਵੀ। ਇਹ ਮਸ਼ੀਨ ਹੈਗੀ ਸਰ ਇੰਜੈਕਟਰ ਕਲੀਨਰ ਜੀ।
ਓਕੇ।
ਠੀਕ ਹੈ ਜੀ। ਇਹ ਪੈਟਰੋਲ ਗੱਡੀ ਦੇ ਇੰਜੈਕਟਰ ਆਪਾਂ ਇਸ ਮਸ਼ੀਨ ਦੇ ਨਾਲ ਕਲੀਨ ਕਰਦੇ ਹਾਂ।
ਡੀਜ਼ਲ ਦੇ ਵੀ ਹੋਣਗੇ, ਪੈਟਰੋਲ ਦੋਨਾਂ ਦੇ ਹੋਣਗੇ
ਨਹੀਂ, ਪੈਟਰੋਲ ਦੇ ਸਰ, ਪੈਟਰੋਲ ਦੇ ਇੰਜੈਕਟਰ ਕਲੀਨ ਹੋਣੇ, ਡੀਜ਼ਲ ਦੇ ਅਲੱਗ ਤਰੀਕੇ ਹੁੰਦੇ। ਇਹ ਮਸ਼ੀਨ ਜਿਹੜੀ ਹੈਗੀ ਹੈ ਪੈਟਰੋਲ ਗੱਡੀ ਦੇ ਇੰਜੈਕਟਰ ਕਲੀਨ ਕਰਦੀ ਹੈ ਜੀ। ਬਿਲਕੁਲ।
ਇਹ ਵੀ ਮਸ਼ੀਨ ਹੈ ਕਿ ਤੁਸੀਂ ਲੈ ਲਓ ਪੈਟਰੋਲ ਦੇ ਇੰਜੈਕਟਰ ਮਸ਼ੀਨ। ਉਸ ਤੋਂ ਬਾਅਦ ਆ ਜਾਓ ਅੱਗੇ, ਸੈਟਅਪ ਦਿਖਾ ਦਿੰਦੇ ਆ। ਤੇ ਇੱਥੇ ਵੀ ਕਾਫੀ ਸਾਰੀਆਂ ਮਸ਼ੀਨਾਂ ਪਈਆਂ ਨੇਗੀਆਂ, ਤੇ ਇੱਕ ਆ ਗਈ ਆਪਣੀ ਬ੍ਰੇਕ ਜਿਹੜਾ oil
ਇਹ brake oil change ਕਰਨੇ ਕੀ ਮਸ਼ੀਨ ਹੈ। ਸਭ ਤੋਂ ਵੱਡਾ ਇਹਦਾ ਪਲੱਸ ਪੁਆਇੰਟ ਕੀ ਹੈ ਸਰ, ਹੁਣ ਮਾਰਕੀਟ ਦੇ ਵਿੱਚੋਂ ਆਪਾਂ ਜਦੋਂ ਜਾਂਦੇ ਆ, ਦੇਖੋ ਬ੍ਰੇਕ ਆਇਲ ਅੱਜ ਤੱਕ ਕਿਸੇ ਨੇ ਵੀ ਚੇਂਜ ਨਹੀਂ ਕਰਵਾਇਆ ਹੈਗਾ, ਬਿਲਕੁਲ ਜੀ।
ਨਾ ਪਾਈਪਾਂ ਕਲੀਨ ਕਰਾਈਆਂ।
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ, ਦੇਖੋ ਲੋਕਾਂ ਨੂੰ ਇਹ ਲੱਗਦਾ ਵੀ ਯਾਰ ਬ੍ਰੇਕ ਆਇਲ ਚੇਂਜ ਕਰਾਉਣ ਦੀ ਲੋੜ ਹੀ ਹੈ ਨਹੀਂ, ਲੇਕਿਨ ਹੁਣ ਆਪਾਂ ਦੇਖਦੇ ਹਾਂ ਵੀ ਕਈ ਵੇਲੇ ਚੱਲਦੀ ਗੱਡੀ ਦੇ ਬ੍ਰੇਕ ਫੇਲ ਹੋ ਜਾਂਦੇ ਆ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੁੰਦਾ ਸਰ, ਜਿਹੜਾ ਬ੍ਰੇਕ ਆਇਲ ਹੈਗਾ ਉਹਦੇ ਵਿੱਚ ਜਿਹੜੀ ਨਮੀ ਆ ਜਾਂਦੀ ਹੈ।
ਆ ਜਾਂਦੀ ਹੈ।
ਠੀਕ ਹੈ ਜੀ। ਤੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਕਿਉਂਕਿ ਕਦੇ ਕਿਸੇ ਨੇ ਕੀਤਾ ਹੀ ਨਹੀਂ।
ਆਪਾਂ ਬਕਾਇਦਾ ਕਸਟਮਰ ਨੂੰ ਚੈੱਕ ਕਰਾਵਾਂਗੇ ਸੈਂਸਰ ਲਾ ਕੇ ਵੀ ਤੁਹਾਡਾ ਬ੍ਰੇਕ ਆਇਲ ਜਿਹੜਾ ਚੇਂਜ ਹੋਣ ਵਾਲਾ ਜਾਂ ਨਹੀਂ ਹੋਣ ਵਾਲਾ। ਜੇ ਹੋਣ ਵਾਲਾ ਤਾਂ ਚੇਂਜ ਕਰਾਂਗੇ, ਉਹ ਵੀ ਬਕਾਇਦਾ ਮਸ਼ੀਨ ਦੇ ਨਾਲ।
ਇਹ ਤੁਹਾਨੂੰ ਮਤਲਬ ਦੇਖ ਲਓ ਵੀ ਇਹਦੀ ਵੀ ਮਸ਼ੀਨ ਪਈ ਹੈ ਬ੍ਰੇਕ ਆਇਲ ਦੀ ਟੈਸਟ ਦੀ।
ਬਿਲਕੁਲ ਸਰ।
ਉਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਆਪਾਂ ਚੇਂਜ ਕਰਨ ਦੀ ਮਸ਼ੀਨ।
ਕੂਲੈਂਟ ਚੇਂਜ ਕਰਨ ਦੀ ਮਸ਼ੀਨ। ਮੈਂ ਸਰ ਇੱਕ ਗੱਲ ਕਹਿਣਾ ਵੀ ਜਿੰਨੇ ਕਸਟਮਰ ਵੀਡੀਓ ਦੇਖ ਰਹੇ ਆ, ਕੋਈ ਬੰਦਾ ਨੀਚੇ ਕਮੈਂਟ ਕਰਕੇ ਦੱਸ ਦੇ ਜੇ ਕਿਸੇ ਨੇ ਦਾ ਮਕੈਨੀਕਲ ਵਰਲਡ ਤੋਂ ਇਲਾਵਾ ਇਹ ਮਸ਼ੀਨਾਂ ਕਿਤੇ ਦੇਖੀਆਂ ਹੋਣ ਸਰ।
ਸਭ ਤੋਂ ਸਹੀ ਗੱਲ ਹੈ।
ਕਿਉਂਕਿ ਇਹ ਟੈਕਨੋਲੋਜੀ ਸਰ ਸਾਰੀ ਬਾਹਰ ਦੀ ਹੈ, ਜਿਹੜੀ ਕਿ ਕੇਵਲ ਦਾ ਮਕੈਨੀਕਲ ਵਰਲਡ ਤੇ ਹੀ ਅਵੇਲੇਬਲ ਹੈ। ਠੀਕ ਹੈ ਜੀ। ਇਹ ਮਸ਼ੀਨ ਦੇ ਨਾਲ ਸਰ ਆਪਾਂ ਗੱਡੀ ਦਾ ਕੂਲੈਂਟ ਚੇਂਜ ਕਰਦੇ ਹਾਂ ਜੀ। ਹੁਣ ਆਪਾਂ ਜੇ ਇਹਦੇ ਬੈਨੀਫਿਟ ਦੀ ਗੱਲ ਕਰੀਏ ਸਰ, ਜਦੋਂ ਆਪਾਂ ਬਾਹਰੋਂ ਕੂਲੈਂਟ ਚੇਂਜ ਕਰਵਾਉਂਦੇ ਆ ਮਾਰਕੀਟ ਦੇ ਵਿੱਚੋਂ, ਔਰ ਨਾਰਮਲ ਮੰਨ ਲਓ ਜਿਹੜਾ ਪੁਰਾਣਾ ਕੂਲੈਂਟ ਹੁੰਦਾ ਉਹਨੂੰ ਕੱਢ ਕੇ ਨਵਾਂ ਪਾ ਦਿੰਦੇ ਆ, ਲੇਕਿਨ ਜਿਹੜਾ ਅੰਦਰ ਕੂਲੈਂਟ ਮੰਨ ਲਓ ਪੁਰਾਣਾ ਪਾਈਪਾਂ ਦੇ ਵਿੱਚ ਰਹਿ ਜਾਂਦਾ, ਉਹਦਾ ਕੋਈ ਤਰੀਕਾ ਨਹੀਂ ਹੈ ਕੱਢਣ ਦਾ। ਉਹ ਇਸ ਮਸ਼ੀਨ ਦੇ ਨਾਲ ਆਪਾਂ ਕਲੀਨ ਕਰਦੇ ਹਾਂ ਸਰ।
ਠੀਕ ਹੈ ਜੀ।
ਬਕਾਇਦਾ ਸੱਕ ਕਰਕੇ ਜਿੰਨਾ ਕੂਲੈਂਟ ਅੰਦਰ ਪਾਈਪਾਂ ਦੇ ਵਿੱਚ ਹੁੰਦਾ, ਉਹ ਸਾਰਾ ਸੱਕ ਕਰਨ ਤੋਂ ਬਾਅਦ ਜਿਹੜਾ ਨਵਾਂ ਕੂਲੈਂਟ ਆਪਾਂ ਮਸ਼ੀਨ ਦੇ
ਨਾਲ, ਜਿਵੇਂ ਕੱਪੜਾ ਨਿਚੋੜਦਾ ਉਵੇਂ ਇੰਜਣ ਦੇ ਵਿੱਚ ਕੂਲੈਂਟ ਨਿਚੋੜ ਲਿਆ।
ਬਿਲਕੁਲ ਸਰ।
ਲਓ ਬਾਈ, ਆਹ ਦੇਖ ਲਓ, ਇਹ ਚੀਜ਼ ਦੀ ਵੀ ਉਰੇ ਮਸ਼ੀਨ ਮਿਲੂਗੀ।
ਜੀ।
ਤੇ ਆਹ ਆ ਗਈ ਕਹਿੰਦੇ ਵੀ ਗੇਮ ਚੇਂਜਰ।
ਜੀ ਬਿਲਕੁਲ, ਗੇਮ ਚੇਂਜਰ ਸਰ। ਗੱਡੀ ਦੀ ਕਾਰਬਨ ਕਲੀਨ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਸਰ ਕਿ ਦੇਖੋ, ਪਹਿਲੀ ਗੱਲ ਤਾਂ ਗੱਡੀ ਦੇ ਇੰਜਨ ਦੀ ਲਾਈਫ ਡਬਲ ਹੋ ਜਾਂਦੀ ਹੈ ਜੀ।
ਜਾਂਦੀ ਹੈ ਜੀ।
ਠੀਕ ਹੈ ਜੀ, ਕਿਉਂਕਿ ਹੁਣ ਦੇਖੋ ਜਦੋਂ ਗੱਡੀ ਨੂੰ ਮੰਨ ਲਓ ਸਾਹ ਹੀ ਨਹੀਂ ਆ ਰਿਹਾ ਅੰਦਰੋਂ, ਜੇ ਭਰਿਆ ਹੋਇਆ ਤਾਂ ਉਹਦੀ ਪਰਫਾਰਮੈਂਸ ਕੀ ਆਊਗੀ?
ਇੱਕ ਵਾਰੀ ਇਹਦੀ ਫੋਟੋ ਵੀ ਦਿਖਾ ਦੇ ਲਵੇ ਆ ਕੇ ਤੁਹਾਨੂੰ ਦਿਖਾ ਦਿੰਦਾ ਕਿ ਇਹਦਾ ਫਾਇਦਾ ਕੀ ਹੁੰਦਾ ਹੈਗਾ।
ਬਿਲਕੁਲ ਸਰ।
H2O gas ਹੁੰਦੀ ਹੈ ਕਿ ਜਿਹਦੇ ਵਿੱਚ ਆਪਣੇ ਜਿਹੜੇ ਇੰਜਨ ਦੇ ਇੰਟਰਨਲ ਪਾਰਟ ਨੇ, ਆਪਾਂ ਕੁਝ ਵੀ ਕਹਿ ਲਿਓ, ਵਾਲਵ ਕਹਿ ਲਈਏ, ਪਿਸਟਨ ਕਹਿ ਲਈਏ, ਸਪਾਰਕ ਪਲੱਗ ਕਹਿ ਲਈਏ, ਕੁਝ ਵੀ ਲਾ ਲਓ, ਇੰਜਨ ਦਾ ਅੰਦਰਲੇ ਹਿੱਸੇ ਨੂੰ ਬਿਨਾਂ ਇੰਜਨ ਨੂੰ ਖੋਲੇ H2O gas, ਇਹ ਵੀ ਨਹੀਂ ਕਹੂੰਗਾ ਕਿ ਆਪਾਂ ਕਿ ਹਨਾ ਬਈ ਜਮੀ ਉਹ ਬਤਰਾ ਵੀ ਤੁਹਾਡੀ ਜਿਹੜੀ ਹਲਕੀ ਫੁਲਕੀ ਕਾਰਬਨ ਜਿੰਨੇ ਵੀ ਉਹਨੂੰ ਹੌਲੀ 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 ਚੱਕ ਦੂ ਇਹ।
ਬਿਲਕੁਲ ਜੀ। ਦੇਖੋ, ਹੈਡ ਤੋਂ ਲੈ ਕੇ head, piston, valve, catalytic converter, ਇਹ ਸਾਰਾ ਕਲੀਨ ਕਰਨਾ ਬਿਨਾਂ ਇੰਜਨ ਨੂੰ ਖੋਲੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰ ਕੋਈ ਆਪਾਂ ਦੇਖੋ ਕਸਟਮਰ ਦੀ ਮੰਨ ਲਓ ਵੀ ਇੰਜਨ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਕੁਝ ਨਹੀਂ ਕਰਨਾ। ਪੂਰਾ ਆਟੋਮੈਟਿਕ ਤਰੀਕੇ ਦੇ ਨਾਲ ਗੈਸ ਅੰਦਰ ਜਾਊਗੀ, ਉਹਨੇ ਪੱਟ ਕੇ ਉਹਨੂੰ ਬਾਹਰ ਮਾਰਨਾ, ਸਲੈਂਸਰ ਦੇ ਥਰੂ ਬਾਹਰ ਕੱਢ ਦੇਣਾ। ਇਸੇ ਕਰਕੇ ਅਸੀਂ ਗਾਰੰਟੀ ਦਿੰਦੇ ਹਾਂ ਸਰ, ਜੇ ਕਸਟਮਰ ਸਾਡੇ ਕੋਲ ਸਰਵਿਸ ਕਰਵਾਉਂਦਾ ਹੈ, ਘੱਟ ਤੋਂ ਘੱਟ 2 ਕਿਲੋਮੀਟਰ ਦੀ ਐਵਰੇਜ ਦਾ ਫਰਕ ਪਊਗਾ ਹੀ ਪਊਗਾ, ਇਸ ਚੀਜ਼ ਦੀ ਗਾਰੰਟੀ ਹੈ ਸਰ ਸਾਡੀ।
ਇਹ ਚੀਜ਼ ਦੀ ਗਾਰੰਟੀ ਹੈ ਮਿੱਤਰੋ, ਹਵਾ 'ਚ ਗੱਲ ਨਹੀਂ, ਲਿਖ ਕੇ ਦੇਣ ਨੂੰ ਤਿਆਰ ਨੇ ਕਿ 2 ਕਿਲੋਮੀਟਰ ਦੀ ਐਵਰੇਜ ਵੱਧ ਜਾਊਗੀ।
ਬਿਲਕੁਲ।
ਉਸ ਤੋਂ ਬਾਅਦ ਜੋ ਅੱਜ ਤੋਂ ਪਹਿਲਾਂ ਸ਼ਾਇਦ ਕੋਈ ਨਹੀਂ ਕਰ ਰਿਹਾ ਹੋਊਗਾ, ਸਿਰਫ ਦਾ ਮਕੈਨੀਕਲ ਵਰਲਡ ਦੇ ਸੈਂਟਰ ਤੇ ਹੀ ਪੋਸੀਬਲ ਹੈ।
ਮੁੰਡਾ ਕਿੱਥੇ ਸਟੀਮ?
ਵਾਸ਼ਿੰਗ ਆਪਾਂ ਬਾਹਰੋਂ ਦੇਖੀ ਹੋਈ ਜੀ ਕਰਵਾਉਂਦੇ ਹੁੰਦੇ ਆਗੇ, ਕਹਿੰਦੇ ਜੀ ਅੰਦਰ ਵਾਲੀ।
ਬਿਲਕੁਲ, ਆਪਾਂ ਅੰਦਰੋਂ ਪੂਰੀ ਗੱਡੀ ਸਟੀਮ ਦੇ ਨਾਲ ਵਾਸ਼ ਕਰਾਂਗੇ। ਠੀਕ ਹੈ ਜੀ, ਉਹਦੇ ਵਿੱਚ ਗੱਡੀ ਦੇ ਇੰਟੀਰੀਅਰ ਤੋਂ ਲੈ ਕੇ ਸੀਟਾਂ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਹੈਗੀ ਸਟੀਮ ਦੇ ਨਾਲ ਕਲੀਨ ਕੀਤੀ ਜਾਊਗੀ। ਔਰ ਇਹਦਾ ਬੈਨੀਫਿਟ ਸਰ ਮੈਨੂੰ ਦੱਸਣ ਦੀ ਲੋੜ ਨਹੀਂ, ਦੇਖੋ ਵੀ ਹਰ ਇੱਕ ਬੰਦੇ ਨੂੰ ਪਤਾ ਵੀ ਜਿਹੜੀ ਸਟੀਮ ਹੈਗੀ ਆ ਉਹਦਾ ਕੀ ਬੈਨੀਫਿਟ ਹੈ। ਈਵਨ ਜਿਹੜੇ ਬਾਹਰ ਸਕ੍ਰੈਚ ਤੱਕ ਜਿਹੜੇ ਹੁੰਦੇ ਆ ਛੋਟੇ ਮੋਟੇ, ਉਹ ਵੀ ਇਹਨੂੰ ਕਲੀਨ ਕਰ ਦਿੰਦੇ ਆ।
ਅੱਜ ਤੋਂ ਪਹਿਲਾਂ ਜੇ ਗੱਲ ਕਰੀਏ ਜੀ, ਅੰਦਰੋਂ ਅਗਲੇ ਨੇ ਵੈਕਿਊਮ ਕਰਾਈ ਹੈ।
ਬਿਲਕੁਲ ਜੀ।
ਜਾਂ ਉਹ ਕਈ ਸਾਲ ਗੱਡੀ ਚੱਲਣ ਤੋਂ ਬਾਅਦ ਅਗਲੇ ਨੇ ਡਰਾਈ ਕਲੀਨ ਕਰਾਈ ਹੈ।
ਬਿਲਕੁਲ ਸਰ।
ਉਹਦੇ ਕੋਲ ਇਹੀ ਆਪਸ਼ਨ ਹੈ।
ਬਿਲਕੁਲ।
ਪਰ ਜੇ ਤੁਸੀਂ ਇਹਨਾਂ ਕੋਲੋਂ ਰੈਗੂਲਰ ਉਰੇ ਵਾਸ਼ਿੰਗ ਕਰਾ ਰਹੇ ਹੋ ਤਾਂ ਤੁਹਾਨੂੰ ਸਟੀਮ ਵਾਸ਼ ਤੇ ਮਤਲਬ ਗੱਡੀ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਦੋਨਾਂ ਤਰੀਕੇ ਨਾਲ ਇਹ ਧੋਣ ਦੀ ਕੰਮ ਕਰਦੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਆਪਾਂ ਡਾਇਰੈਕਟ ਪਾਣੀ ਨਹੀਂ ਮਾਰ ਸਕਦੇ, ਪਰ ਆਪਾਂ ਡਾਇਰੈਕਟ ਭਾਫ ਮਾਰ ਸਕਦੇ ਹਾਂ। ਆਪਣਾ ਇੰਟੀਰੀਅਰ ਜਿੱਦਾਂ ਦਾ ਪਹਿਲਾਂ ਨਵਾਂ ਸੀ ਗੱਡੀ ਦਾ, ਉਦਾਂ ਹੀ ਕੱਢ ਦਿੰਦੀ ਹੈ ਇਹ।
ਅਰੇ ਫ੍ਰੀ ਹੈ ਬਿਲਕੁਲ, ਇਹਦਾ ਤੁਹਾਨੂੰ ਕੋਈ ਐਕਸਟਰਾ ਪੈਸੇ ਦੇਣ ਦੀ ਲੋੜ ਨਹੀਂ। ਉਸ ਤੋਂ ਬਾਅਦ ਗੱਡੀ ਦੀ ਆਪਣੀ ਬਾਹਰੋਂ ਵਾਸ਼ਿੰਗ ਹੈਗੀ?
ਬਾਹਰੋਂ ਵਾਸ਼ਿੰਗ ਹੈ ਜੀ, ਉਹ ਵੀ ਬਕਾਇਦਾ ਲਿਫਟ ਤੇ ਚੱਕ ਕੇ।
ਹਾਂਜੀ।
ਠੀਕ ਹੈ ਜੀ, ਥੱਲੋਂ ਵੀ ਵਾਸ਼ ਹੋਊਗੀ, ਫੋਮ ਵਾਸ਼ ਵੀ ਹੋਊਗੀ, ਅੰਦਰੋਂ ਸਾਰੀ ਸਟੀਮ ਦੇ ਨਾਲ ਵਾਸ਼ਿੰਗ ਵੀ ਹੋਊਗੀ। ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਸਰ, 3500 ਰੁਪਏ ਦੇ ਵਿੱਚ ਪੂਰੀ ਗੱਡੀ ਦੀ ਸਰਵਿਸ ਕਰਾਂਗੇ, ਜਿਹਦੇ ਵਿੱਚ ਗੱਡੀ ਦਾ ਇੰਜਨ ਆਇਲ ਵੀ ਚੇਂਜ ਹੋਊਗਾ, ਏਅਰ ਫਿਲਟਰ ਵੀ ਚੇਂਜ ਹੋਊਗਾ, ਆਇਲ ਫਿਲਟਰ ਵੀ ਚੇਂਜ ਹੋਊਗਾ। ਸਭ ਤੋਂ ਮੇਨ ਚੀਜ਼ ਹੈ ਜਿਹੜੀ, ਗੱਡੀ ਦੀ ਕਾਰਬਨ ਕਲੀਨ ਕਰਾਂਗੇ ਮਸ਼ੀਨ ਦੇ ਨਾਲ। ਉਸ ਤੋਂ ਬਾਅਦ ਜਿਹੜੀ ਵਾਸ਼ਿੰਗ ਕਰਾਂਗੇ ਸਰ, ਉਹ ਗੱਡੀ ਪੂਰੀ ਬਕਾਇਦਾ ਲਿਫਟ ਤੇ ਚੱਕ ਕੇ ਵਾਸ਼ ਕਰਾਂਗੇ, ਬਾਹਰੋਂ ਫੋਮ ਵਾਸ਼ ਕਰਾਂਗੇ, ਅੰਦਰੋਂ ਸਾਰੀ ਗੱਡੀ ਸਟੀਮ ਦੇ ਨਾਲ ਵਾਸ਼ ਕੀਤੀ ਜਾਊਗੀ, ਕੇਵਲ ਤੇ ਕੇਵਲ 3500 ਰੁਪਏ ਦੇ ਵਿੱਚ।
ਇੱਕ ਆਪਣੇ ਕੋਲ ਮਸ਼ੀਨ ਉਹ ਵੀ ਰਹਿ ਗਈ। ਹੁਣ ਲਾ ਲਓ ਆਮ ਜੀ ਹੈ ਹੀ ਨਹੀਂ, ਅਗਲਾ ਕਹਿੰਦਾ ਇਹਦੀ ਕੀ ਲੋੜ ਹੈ?
ਬਿਲਕੁਲ ਜੀ।
ਰੱਖਦਾ ਹੀ ਨਹੀਂ ਕੋਈ ਜੀ, ਪਰ ਇਹਨਾਂ ਕੋਲ ਤੁਹਾਨੂੰ ਇੱਥੇ ਮਿਲੂਗੀ। ਹੁਣ ਬਾਈ ਚਾਂਸ ਤੁਹਾਡੇ ਬੈਟਰੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਲਕਾ ਫੁਲਕਾ ਫਾਲਟ ਹੈ, ਤਾਂ ਇਹ ਬੈਟਰੀ ਚਾਰਜਰ ਲਾ ਲਓ, ਬੂਸਟਰ ਲਾ ਲਓ, ਇਹ ਮਸ਼ੀਨ ਹੈ ਪ੍ਰੋਪਰ। ਤੇ ਇਹ ਵੀ ਆਪਾਂ ਰੱਖੀ ਹੋਈ ਹੈ।
ਸਰ, ਹੁਣ ਆਪਾਂ ਬਾਹਰੋਂ ਕਈ ਵੇਲੇ ਦੇਖੋ ਬੈਟਰੀ ਬੰਦੇ ਦੀ ਡੈਡ ਹੁੰਦੀ, ਬਾਹਰੋਂ ਚਾਰਜ ਲਵਾਉਣ ਲਈ ਜਾਂਦੇ, ਅਗਲਾ ਕਹਿੰਦਾ ਵੀ ਅੱਜ ਦੇ ਜਾਓ ਜੀ, ਕੱਲ੍ਹ ਲੈ ਜਾਓ, ਪੂਰਾ ਦਿਹਾੜੀ ਲਾ ਦਿੰਦੇ ਆ।
ਲੱਗ ਜਾਂਦੇ।
ਕੇਵਲ 15 ਤੋਂ 20 ਮਿੰਟ ਦੇ ਵਿੱਚ ਤੁਹਾਡੀ ਜਿਹੜੀ ਬੈਟਰੀ ਪੂਰੀ ਫੁੱਲ ਚਾਰਜ ਕੀਤੀ ਜਾਊਗੀ। ਔਰ ਸਭ ਤੋਂ ਵੱਡਾ ਪਲੱਸ ਪੁਆਇੰਟ, ਇਹ ਸਾਰੀਆਂ ਚੀਜ਼ਾਂ ਪੈਕੇਜ ਦੇ ਵਿੱਚ ਹੀ ਇਨਕਲੂਡ ਹੈ, ਕੋਈ ਇਹਦਾ ਐਕਸਟਰਾ ਚਾਰਜ ਨਹੀਂ ਹੈਗਾ ਜੀ।
ਚਾਰਜ ਹੈਗਾ।
ਇਹ ਮੈਂਡੇਟਰੀ ਹੈ ਜੀ ਸਰਵਿਸ ਦੇ ਵਿੱਚ ਇਹ ਚੀਜ਼ਾਂ ਆਪਾਂ ਜਿਹੜੀਆਂ
ਜੇ ਗੱਲ ਕਰ ਦੋ ਪੈਕੇਜ ਕਿਹੜੇ ਕਿਹੜੇ ਨੇਗੇ ਇਹਨਾਂ ਕੋਲ, ਆਪਣੇ ਕੋਲ ਚਾਰ ਪੈਕੇਜ ਨੇ ਨਾ ਜੀ?
ਬਿਲਕੁਲ ਸਰ।
ਇਹਨਾਂ ਦੇ ਵਿੱਚ ਆ ਕੇ ਤੁਸੀਂ ਆ ਕੇ ਚੈੱਕ ਵੀ ਕਰ ਲਿਓ, ਆਪਣੇ ਭਰਾ ਨੂੰ ਕੋਈ ਵੀ ਬੈਸਟ ਲੱਗਦਾ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਪੈਕੇਜ ਲੈ ਸਕਦੇ ਹੋ। ਹੁਣ ਮੈਂ ਤੁਹਾਨੂੰ ਮੋਟੇ-ਮੋਟੇ ਕੰਮ ਗਿਣਾ ਦਿੰਦਾ, ਤੁਹਾਡੀ ਗੱਡੀ ਉਰੇ ਐਂਟਰ ਕਰੂਗੀ ਤਾਂ ਕੰਮ ਕੀ ਹੋਣਗੇ। ਤੁਹਾਡੇ ਕੋਲ 3 ਤੋਂ 3.5 ਲੀਟਰ ਦੀ ਇੰਜਨ ਆਇਲ ਦੀ ਕਪੈਸਿਟੀ ਵਾਲੀ ਕਾਰ ਹੈ, ਹੁਣ ਕੰਮ ਗਿਣ ਲਓ। ਆਇਲ ਚੇਂਜ ਕਰਕੇ ਦੇਵਾਂਗੇ, ਏਅਰ ਫਿਲਟਰ ਚੇਂਜ ਕਰਕੇ ਦੇਵਾਂਗੇ, ਮਗਲੈਲ ਫਿਲਟਰ ਚੇਂਜ ਕਰਕੇ ਦੇਵਾਂਗੇ, ਠੀਕ ਹੈ। ਗੱਡੀ ਦੀ ਕਾਰਬਨ ਕਲੀਨ ਹੋਊਗੀ, ਗੱਡੀ ਦੀ ਬਾਹਰੋਂ ਵਾਸ਼ਿੰਗ, ਗੱਡੀ ਦੀ ਅੰਦਰੋਂ washing, brake oil top up, coolant top up, ਟਾਇਰਾਂ ਦੇ ਵਿੱਚ ਨਾਈਟ੍ਰੋਜਨ, ਠੀਕ ਹੈ ਜੀ, ਤੇ ਲੁਬਰੀਕੇਸ਼ਨ ਸਾਰੀ ਕਾਰ ਦੀ। ਹੁਣ ਗਿਣ ਲਓ ਕੰਮ, 8 ਤੋਂ 9 ਕੰਮ ਹੋ ਗਏ ਜਿਹੜੇ ਕਿ ਸਿਰਫ ਰਹਿਣਗੇ 3500 ਦੇ ਵਿੱਚ, ਜੇ ਤੁਹਾਡੇ ਕੋਲ 3 ਤੋਂ 3.5 ਲੀਟਰ ਇੰਜਨ ਆਇਲ ਦੀ ਕਪੈਸਿਟੀ ਵਾਲੀ ਕਾਰ ਹੈ। ਹੁਣ ਜਿਹੜੇ ਭਰਾ ਇਹ ਕਹਿੰਦੇ ਨੇ ਸਾਡੇ ਇੰਜਨ ਆਇਲ 4 ਲੀਟਰ ਪੈਂਦਾ ਹੈ, ਰੁਪਈਆ 4000 ਲਿਆਇਓ। ਜਿਨ੍ਹਾਂ ਦੇ ਗੱਡੀ ਦੇ ਵਿੱਚ ਇੰਜਨ ਆਇਲ 5 ਲੀਟਰ ਪੈਂਦਾ ਹੈ, ਰੁਪਈਆ 5000। ਠੀਕ ਹੈ ਜੀ। ਬਾਕੀ ਆਪਣੇ ਭਰਾ
ਆਪਾਂ ਭਾਜੀ ਨਾਲ ਗੱਲ ਕਰਾਉਣਾ ਚਾਹੁੰਦੇ ਆ ਤੇ ਨਾਲ ਵਧਾਈ ਦੇਣਾ ਚਾਹੁੰਦੇ ਆ ਜਿਨ੍ਹਾਂ ਨੇ ਨਾਭੇ ਦੀ ਫਰੈਂਚਾਈਜ਼ੀ ਲਿੱਤੀ ਹੈ।
ਓਕੇ।
ਹਾਂਜੀ, ਆਪਾਂ ਚਾਹੁੰਦੇ ਆ ਵੀ ਐਡਰੈਸ ਦੱਸ ਦੇਣ ਨਾਲ।
ਪ੍ਰੋਪਰ ਕਿੱਥੇ ਪੈਂਦਾ ਵੀਰੇ ਐਡਰੈਸ?
ਥੂਹੀ ਰੋਡ।
ਹਾਂ।
ਸਰਪ੍ਰਿਆ ਹੋਟਲ ਦੇ ਨਾਲ।
ਓਕੇ।
LIC ਦਫ਼ਤਰ ਦੇ ਸਾਹਮਣੇ।
ਠੀਕ ਹੈ।
ਸਰਪ੍ਰਿਆ ਹੋਟਲ ਦੇ ਨਾਲ।
ਬਾਕੀ ਇਹ ਇਹਨਾਂ ਦਾ ਆਪਣਾ ਸਕਰੀਨ ਤੇ ਨੰਬਰ ਚੱਲਣਾ, ਨਾਭੇ ਵਾਲੇ ਤਾਂ ਸਾਰਿਆਂ ਨੂੰ ਤਾਂ ਪਤਾ ਹੀ ਆ ਨਾ ਥੂਹੀ ਚੌਂਕ ਬਾਰੇ ਵੀ ਕਿੱਥੇ ਜੇ ਪੈਂਦਾ ਕਿੱਥੇ ਨਹੀਂ।
ਮਕੈਨੀਕਲ ਵਰਲਡ।
ਬਾਕੀ ਉਰੇ ਆਉਣ ਤੋਂ ਪਹਿਲਾਂ ਬਸ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜਿੰਨੇ ਵੀ ਭਾਵੇਂ ਤੁਸੀਂ ਲੋਕਲ ਨਾਭੇ ਵਾਲੇ ਹੋ, ਬਾਈ ਹੋਰ ਫੋਨ ਨਹੀਂ ਚੱਕ ਰਹੇ, ਉਰੇ ਵਿਜ਼ਿਟ ਕਰਕੇ ਨਾ ਡੇਟ ਤੇ ਟਾਈਮ ਲੈ ਲਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੋਈ ਗੱਡੀ ਇੱਕ ਜਿੰਨਾਂ ਦੇ ਜਿੰਨੇ ਵੀ ਸਰਵਿਸ ਸਟੇਸ਼ਨ, ਇੱਕ ਗੱਡੀ 3 ਤੋਂ 3.5 ਘੰਟੇ ਖਾ ਜਾਂਦੀ ਹੈ ਸਹੀ ਤਰੀਕੇ ਨਾਲ, ਜੈਨੂਅਨ ਤਰੀਕੇ ਦੇ ਨਾਲ ਜੇ ਆਪਾਂ ਸਰਵਿਸ ਕਰਾਉਂਦੇ ਹੈਗੇ। ਤਾਂ ਕਰਕੇ ਆਪਣਾ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹਤੇ ਬੁਕਿੰਗ ਕਰਵਾ ਸਕਦੇ ਹੋ।
ਬਾਕੀ ਇਹ ਤਾਂ ਹੈਗਾ ਸੀ 3516 ਆਪਣਾ ਸਰਵਿਸ ਦਾ।
ਬਿਲਕੁਲ ਸਰ।
ਹੁਣ ਜਿਹੜੇ ਆਪਣੇ ਲੋਕਲ ਭਰਾ ਨੂੰ ਕਹਿਣਗੇ ਸਾਨੂੰ ਵਾਸ਼ਿੰਗ ਦਾ ਵੀ ਕੋਈ ਆਫਰ ਦੇ ਦਿਓ।
ਬਿਲਕੁਲ ਸਰ।
ਹਨਾ ਜੀ?
ਉਹਦੇ ਵਾਸਤੇ ਵੀ ਆਪਾਂ ਸਰ ਅੱਜ ਸਪੈਸ਼ਲ ਆਫਰ ਕੱਢ ਰਹੇ ਹਾਂ, 500 ਰੁਪਏ ਦੇ ਵਿੱਚ ਪੂਰੀ ਵਾਸ਼ਿੰਗ ਕਰਕੇ ਦਵਾਂਗੇ ਜੀ।
ਪੂਰੀ ਵਾਸ਼ਿੰਗ ਦਾ ਮਤਲਬ ਸਮਝ ਲਿਓ ਹੁਣ।
ਬਿਲਕੁਲ।
ਸਭ ਤੋਂ ਮੇਨ ਇਹ ਹੈ।
ਪੂਰੀ ਵਾਸ਼ਿੰਗ ਦੇ ਵਿੱਚ ਸਰ ਬਕਾਇਦਾ ਗੱਡੀ ਤੁਹਾਡੀ ਲਿਫਟ ਤੇ ਚੱਕ ਕੇ ਵਾਸ਼ ਹੋਊਗੀ, ਪ੍ਰੋਪਰ ਨੀਚੋਂ ਵਾਸ਼ ਹੋਊਗੀ, ਬਾਹਰੋਂ ਫੋਮ ਵਾਸ਼ ਹੋਊਗੀ, ਅੰਦਰੋਂ ਸਾਰੀ ਸਟੀਮ ਦੇ ਨਾਲ ਵਾਸ਼ਿੰਗ ਕਰਕੇ ਦਵਾਂਗੇ ਜੀ, ਕੇਵਲ ਤੇ ਕੇਵਲ 500 ਰੁਪਏ ਦੇ ਵਿੱਚ।
ਇੱਕ ਕੰਮ ਰਹਿ ਗਿਆ ਜੀ।
ਜੀ।
ਭੁੱਲ ਗਏ ਤੁਸੀਂ।
ਹਾਂਜੀ।
ਪਹਿਲਾਂ ਤਾਂ ਗੱਡੀ ਨੂੰ ਕਰਾਂਗੇ ਵੈਕਿਊਮ।
ਉਹ ਤਾਂ ਪੈਕੇਜ ਦੇ ਵਿੱਚ ਹੈ ਹੀ ਹੈ ਸਰ।
ਹਨਾ ਜੀ, ਕਈ ਵਾਰ ਕਹਿ ਦੇਣਾ, ਕਈ ਵਾਰ ਇਕੱਲੇ ਉਹ ਮਾਰਦੇ ਅੰਦਰੋਂ ਸਫਾਈ ਸਫੂਈ ਨਹੀਂ ਕਰਦੇ।
ਨਹੀਂ, ਠੀਕ ਹੈ, ਨਹੀਂ, ਸਹੀ ਹੈ ਗੱਲ, ਸਹੀ ਹੈ ਬਿਲਕੁਲ।
ਗੱਡੀ ਨੂੰ ਤਾਹਾਂ ਚੱਕ ਕੇ ਪ੍ਰੋਪਰ ਤਰੀਕੇ ਦੇ ਨਾਲ ਬਾਹਰੋਂ ਵਾਸ਼ਿੰਗ, ਫੋਮ ਵਾਸ਼ਿੰਗ, ਉਸ ਤੋਂ ਬਾਅਦ ਗੱਡੀ ਨੂੰ ਅੰਦਰੋਂ ਵੀ ਵਾਸ਼ਿੰਗ, ਜਿਹਨੂੰ ਆਪਾਂ ਸਟੀਮ ਵਾਸ਼ ਕਹਿ ਦਿੰਦੇ ਹੁੰਦੇ ਆ। ਇਹ ਤਿੰਨੋਂ ਚੀਜ਼ਾਂ ਸਿਰਫ ਰੁਪਈਆ 500 ਲਿਆਇਓ। ਇਹਦੇ ਲਈ ਵੀ ਤੁਹਾਨੂੰ ਬੁਕਿੰਗ ਕਰਾਣੀ ਪਊਗੀ, ਬਸ ਇੱਕ ਇਹ ਰਿਕੁਐਸਟ ਹੈ। ਹੁਣ ਆਲਰੇਡੀ ਤੁਸੀਂ ਲਾ ਲਓ ਵੀ ਦੋ ਗੱਡੀਆਂ ਆ ਵੀ ਖੜੀਆਂ ਵਾਸ਼ਿੰਗ ਲਈ, ਆਲਰੇਡੀ ਵਾਸ਼ਿੰਗ ਤੇ ਚੱਲ ਰਹੀ ਹੈ।
ਬਿਲਕੁਲ ਸਰ, ਅੱਜ ਅਜੇ ਓਪਨਿੰਗ ਹੋਈ ਹੈ ਤਾਂ ਤੁਸੀਂ ਦੇਖ ਸਕਦੇ ਹੋ ਸਰ, ਗੱਡੀਆਂ ਆਪਣੇ ਕੋਲ ਆਲਰੇਡੀ ਐਡਵਾਂਸ ਬੁਕਿੰਗ ਹੈਗੀਆਂ।
ਕਾਹਲੇ ਵੀ।
ਇਹੀ ਰਿਕੁਐਸਟ ਹੈ ਵੀ ਜੇ ਤੁਸੀਂ ਸਰਵਿਸ ਕਰਵਾਉਣੀ ਆ, ਕਾਲ ਕਰਕੇ ਬੁਕਿੰਗ ਕਰਾ ਕੇ ਹੀ ਆਇਓ, ਰਿਕੁਐਸਟ ਹੈ ਇਸ ਚੀਜ਼ ਦੀ ਜੀ।
ਬਾਕੀ ਇਹਨਾਂ ਦਾ ਚੱਲ ਰਹੀ ਸਕਰੀਨ ਤੇ ਨੰਬਰ, ਨਾਭੇ ਵਾਲੇ ਜਿੰਨੇ ਵੀ ਭਰਾ ਆਪਣੇ ਇਹ ਵੀਡੀਓ ਦੇਖ ਰਹੇ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਸੇਵ ਕਰਕੇ ਰੱਖ ਲਿਓ ਇਹਨਾਂ ਦੇ ਭਰਾ ਹੋਰਾਂ ਦੇ ਕੰਟੈਕਟ ਨੰਬਰ, ਕਿਉਂਕਿ ਇਨ ਫਿਊਚਰ ਤੁਹਾਨੂੰ ਇਹਨਾਂ ਦੀ ਲੋੜ ਪਊਗੀ। ਬਾਕੀ ਸਾਰੇ ਭਰਾਵਾਂ ਦਾ ਜੀ ਵੀਡੀਓ ਦੇਖਣ ਦੇ ਲਈ।
ਇੱਕ ਚੀਜ਼ ਸਰ ਹੋਰ ਮੈਂ ਕਲੀਅਰ ਕਰਨਾ ਚਾਹੁੰਦਾ, ਕਈ ਵੇਲੇ ਭਰਾਵਾਂ ਨੂੰ ਇਹ ਗਲਤਫਹਿਮੀ ਹੋ ਜਾਂਦੀ ਆ ਵੀ ਸ਼ਾਇਦ ਇੱਥੇ ਇਕੱਲਾ ਸਰਵਿਸ ਦਾ ਕੰਮ ਹੀ ਹੁੰਦਾ ਹੈ। ਇਹਦੇ ਵਿੱਚ ਪੂਰਾ A to Z mechanical ਕੰਮ ਵੀ ਹੁੰਦਾ ਹੈ। A to Z ਕੋਈ ਵੀ ਗੱਡੀ ਦੇ ਰਿਲੇਟਡ ਮੰਨ ਲਓ ਆਪਾਂ ਜਿਹੜਾ ਕਹਿ ਸਕਦੇ ਹਾਂ ਮਕੈਨੀਕਲ, ਹਰ ਇੱਕ ਕੰਮ ਇੱਥੇ ਹੁੰਦਾ। ਇਹ ਨਹੀਂ ਹੈਗਾ ਕਿ ਇਕੱਲੀ ਸਰਵਿਸ ਹੁੰਦੀ ਹੈ, ਸਰਵਿਸ ਤਾਂ ਹੁੰਦੀ ਹੁੰਦੀ ਹੈ, ਲੇਕਿਨ ਨਾਲ ਪੂਰਾ ਮਕੈਨੀਕਲ ਕੰਮ ਵੀ ਹੁੰਦਾ ਜੀ।
ਹਾਂ, ਬਾਕੀ ਜੋ ਤੁਸੀਂ ਕਹੋ ਕੋਈ ਮਕੈਨੀਕਲ ਕੰਮ ਕਰਾਉਣਾ ਹੈ, ਸਰਵਿਸ ਕਰਾਉਣੀ ਹੈ ਜਾਂ ਇਕੱਲੀ ਵਾਸ਼ਿੰਗ ਵੀ ਕਰਾਉਣੀ ਹੈ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਸਕਰੀਨ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਿਓ। ਬਾਕੀ ਐਡਰੈਸ ਚੱਲ ਰਹੀ, ਵਿਜ਼ਿਟ ਕਰ ਲਿਓ। ਬਾਕੀ ਸਾਰੇ ਭਰਾਵਾਂ ਦਾ ਜੀ ਧੰਨਵਾਦ ਵੀਡੀਓ ਦੇਖਣ ਦੇ ਲਈ।